ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਦੇ ਬਟਾਲਾ ਰੋਡ ਦੇ ਖਸਤਾ ਹੋ ਚੁੱਕੇ ਹਾਲਾਤਾਂ ਬਾਰੇ Fastway ਨਿਊਜ਼ ਚੈਨਲ ਵੱਲੋਂ ਪਹਿਲਾਂ ਵੀ ਕਈ ਵਾਰ ਖਬਰਾਂ ਪ੍ਰਸਾਰਿਤ ਕੀਤੀਆਂ ਜਾ ਚੁੱਕੀਆਂ ਹਨ। ਇਹ ਸੜਕ ਸੈਲੀਬ੍ਰੇਸ਼ਨ ਮਾਲ ਤੋਂ ਵੇਰਕਾ ਬਾਈਪਾਸ ਚੌਂਕ ਤੱਕ ਜਗ੍ਹਾ ਜਗ੍ਹਾ ਤੋਂ ਟੁੱਟੀ ਹੋਣ ਕਾਰਨ ਵਾਹਨ ਚਾਲਕਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰਾਹਗੀਰਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਇਸ ਸੜਕ ਦੇ ਹਾਲਾਤਾਂ ਬਾਰੇ ਗੱਲਬਾਤ ਕਰਦਿਆਂ ਕਿਹਾ ਕਿ ਇਸ ਸੜਕ ਤੋਂ ਲੰਘਣਾ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਦੋਨਾਂ ਸਾਈਡਾਂ ਤੋਂ ਸੜਕ ਥਾਂ-ਥਾਂ ਤੋਂ ਬੁਰੀ ਤਰ੍ਹਾਂ ਟੁੱਟੀ ਹੋਈ ਹੈ, ਜਿਸ ਕਾਰਨ ਵਾਹਨਾਂ ਦਾ ਨੁਕਸਾਨ ਤਾਂ ਹੁੰਦਾ ਹੀ ਹੈ, ਪਰ ਵਾਹਨ ਚਾਲਕਾਂ ਨੂੰ ਵੀ ਸੱਟਾਂ ਲੱਗਦੀਆਂ ਹਨ ਅਤੇ ਸੜਕ ਦੇ ਕਿਨਾਰਿਆਂ ਤੇ ਥਾਂ-ਥਾਂ ਤੇ ਕੂੜਾ ਪਿਆ ਹੋਇਆ ਹੈ ਔਰ ਸੀਵਰੇਜ ਦਾ ਗੰਦਾ ਪਾਣੀ ਖੜਾ ਹੋਣ ਕਾਰਨ ਬਦਬੂ ਫੈਲਦੀ ਹੈ ਅਤੇ ਬਿਮਾਰੀਆਂ ਫੈਲਣ ਦਾ ਖਤਰਾ ਵੀ ਬਣਿਆ ਰਹਿੰਦਾ ਹੈ। ਉਹਨਾਂ ਇੱਕ ਵਾਰ ਫਿਰ ਚੁਣੇ ਹੋਏ ਨੁਮਾਇੰਦਿਆਂ ਤੇ ਸੰਬੰਧਿਤ ਵਿਭਾਗ ਤੋਂ ਮੰਗ ਕੀਤੀ ਹੈ ਕਿ ਇਸ ਸੜਕ ਦੀ ਰਿਪੇਅਰ ਕਰਵਾਈ ਜਾਵੇ ਅਤੇ ਸਫਾਈ ਵਿਵਸਥਾ ਠੀਕ ਕਰਵਾਈ ਜਾਵੇ।
ਸਰ, ਇਹ ਬਟਾਲਾ ਰੋਡ ਹੈ, ਜਿਹੜਾ ਕਿ ਮੇਨ ਹਾਈਵੇ ਹੈ, ਜੰਮੂ ਕਸ਼ਮੀਰ ਨੂੰ ਜਾਂਦਾ ਹੈ। ਤੇ ਇੰਨੇ ਅਸੀਂ ਪਰੇਸ਼ਾਨ ਹਾਂ। 1.5 ਸਾਲ ਪਹਿਲਾਂ ਇਹਨੇ ਕੰਮ ਸ਼ੁਰੂ ਕੀਤਾ ਸੀ ਪਾਈਪ ਪਾਉਣ ਦਾ। ਇਹ ਸੜਕ ਸਾਰੀ ਅਜੇ ਤੱਕ ਟੁੱਟੀ ਪਈ ਹੈ। ਮੇਰੀਆਂ 15-16 ਕਾਰਾਂ ਸ਼ੀਸ਼ੇ ਟੁੱਟ ਚੁੱਕੇ ਹੈ। ਪਰ ਕਿੰਨੀ ਵਾਰੀ ਕਾਲ ਕਰ ਚੁੱਕਾ ਇਹਨਾਂ ਦੇ ਇੰਜੀਨੀਅਰ ਨੂੰ, ਕਈਆਂ ਨੂੰ, ਕੋਈ ਸੁਣਵਾਈ ਨਹੀਂ। ਸਿਰਫ ਇੰਨਾ ਕੁ ਦੇਖੋ, ਇਹ ਅੱਧਾ ਕਿਲੋਮੀਟਰ ਟੋਟਾ ਛੱਡ ਗਏ ਆ, ਅੱਗੋਂ ਵੀ ਬਣਾ ਗਏ, ਪਿੱਛੋਂ ਵੀ ਬਣਾ ਗਏ, ਜਿੱਥੇ ਕੋਈ ਦੁਕਾਨ ਨਹੀਂ ਗੀ। ਜਿੱਥੇ ਮੇਨ ਦੁਕਾਨਾਂ ਨੇ, ਜਿਨ੍ਹਾਂ ਨੂੰ ਮੁਸ਼ਕਲਾਂ, ਉਹਨਾਂ ਨੂੰ ਤੰਗ ਕਰ ਰਹੇ ਆ। ਰਾਹਗੀਰਾਂ ਨੂੰ ਬਹੁਤ ਨੁਕਸਾਨ। ਟ੍ਰੈਫਿਕ ਦੇਖੋ, ਸਾਰੇ ਨਾਲ ਲੋਕ ਇੱਥੋਂ ਰੋਂਗ ਸਾਈਡ ਆਉਂਦੇ, ਹਟਦੇ ਨਹੀਂ। ਗੱਡੀਆਂ ਨੁਕਸਾਨ ਹੈ, ਸਫਾਈ ਨਹੀਂ ਕਰਦੇ, ਐਕਸੀਡੈਂਟ ਬਹੁਤ ਹੁੰਦੇ। ਮੇਰੀ ਦੁਕਾਨ ਦਾ ਦੇਖੋ ਸ਼ੀਸ਼ਾ, ਇਹ ਪਿੱਛੇ ਤੁਹਾਡੇ ਕੋਲ ਸ਼ੀਸ਼ਾ ਟੁੱਟਾ ਹੈ। ਇੱਕ ਵਾਰੀ ਨਹੀਂ, ਕਈ ਵਾਰੀ ਟੁੱਟ ਗਿਆ। ਕਾਰਾਂ ਦੇ ਸ਼ੀਸ਼ੇ ਕਈ ਵਾਰੀ ਟੁੱਟ ਚੁੱਕੇ ਆ। ਕੋਈ ਆਂਦਾ ਹੀ ਨਹੀਂ ਜੀ ਇੱਥੇ। ਜਦੋਂ ਦੀ ਇਲੈਕਸ਼ਨ ਹੋਈ, ਅਜੇ ਤੱਕ ਇੱਥੇ ਕੋਈ ਨਹੀਂ ਵੜਿਆ। ਸਿਰਫ ਵੋਟਾਂ ਲੈਣ ਆਏ ਸੀ ਬਸ, ਉਸ ਤੋਂ ਬਾਅਦ ਕੋਈ ਨਹੀਂ ਇੱਥੇ ਆਇਆ।
ਭਾਜੀ, ਇਹ ਦੇਖੋ, ਮੇਰੇ ਖਿਆਲ 3 ਸਾਲ ਹੋ ਗਏ ਆ, ਇਹ ਪਾਈਪਾਂ 2 ਸਾਲ ਪਾਈਆਂ, ਮੁੜ ਕੇ ਇਹ ਰੋੜਾ ਜੋ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਹੈਗੇ ਆ ਸੜਕ ਦੇ। ਮੇਰੀ ਦੁਕਾਨ ਦਾ ਸ਼ੀਸ਼ਾ ਪੂਰਾ 8 ਬਾਈ 4 ਦਾ ਸ਼ੀਸ਼ਾ ਪੂਰਾ ਟੁੱਟ ਗਿਆ ਰੋੜਾ ਵੱਜ ਕੇ। ਭਾਜੀ, ਉਹ ਤੇ ਬਹੁਤਾ ਬੁਰਾ ਹਾਲ ਹੈ, ਉਹਦਾ ਤੇ ਬਹੁਤਾ ਲੋਕੀ ਡਿੱਗਦੇ, ਡਿੱਗਦੇ ਕਿੰਨੇ ਆ ਲੋਕੀ। ਉਹ ਮੈਂ ਕਿਹਾ ਫੋਟੋ ਕਹੋਗੇ ਪਾ ਕੇ ਦੱਸ ਦਿਆ ਕਰਾਂਗੇ। ਕੱਲ੍ਹ ਲੇਡੀ ਗਿਰੀ ਹੈ, ਕੱਲ੍ਹ ਜਨਾਨੀ ਡਿੱਗੀ ਹੈ।
ਡੇਲੀ ਚਾਰ ਐਕਸੀਡੈਂਟ ਹੁੰਦੇ ਆ।
ਡੇਲੀ ਤਿੰਨ ਤੋਂ ਚਾਰ ਬੰਦੇ ਡਿੱਗਦੇ ਜੇ।
Fastway ਨਿਊਜ਼ ਟੀਮ ਅੱਜ ਇੱਕ ਵਾਰ ਫੇਰ ਪਹੁੰਚੀ ਹੈ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਸੈਲੀਬ੍ਰੇਸ਼ਨ ਮਾਲ ਦੇ ਕੋਲ। ਔਰ ਤੁਸੀਂ ਦੇਖ ਰਹੇ ਹੋ ਜਿਹੜੀ ਸਰਵਿਸ ਲੇਨ ਹੈ, ਜਿਹੜੀ ਬਟਾਲਾ ਰੋਡ ਤੋਂ ਜਿਹੜੀ ਵੇਰਕਾ ਚੌਂਕ ਵੱਲੋਂ ਆਉਂਦੀ ਹੈ ਔਰ ਜਾਂਦੀ ਹੈ ਜੀ ਸਿੱਧਾ ਸੈਲੀਬ੍ਰੇਸ਼ਨ ਮਾਲ ਤੋਂ ਹੁਕਮ ਸਿੰਘ ਰੋਡ ਹੁੰਦੇ ਹੋਏ ਬੱਸ ਸਟੈਂਡ ਨੂੰ। ਇੱਥੇ ਜਿਹੜਾ ਰੰਧਾਵਾ ਇੰਟਰਨੈਸ਼ਨਲ ਜਿਹੜਾ ਪੈਲੇਸ ਹੈ, ਉਹਦੇ ਕੋਲ ਬਹੁਤ ਹੀ ਮਾੜੇ ਹਾਲਾਤ ਨੇ ਸੜਕ ਦੇ, ਟੁੱਟੀ ਹੋਈ ਹੈ ਸੜਕ, ਕਿਉਂਕਿ ਕਿਸੇ ਪ੍ਰੋਜੈਕਟ ਦੇ ਚੱਲਦੇ ਜਗ੍ਹਾ ਪੁੱਟੀ ਗਈ ਸੀ, ਉਸ ਤੋਂ ਬਾਅਦ ਨਾ ਰਿਪੇਅਰ ਕੀਤੀ ਗਈ, ਨਾ ਨਵੀਂ ਬਣਾਈ ਗਈ ਹੈ ਔਰ ਗੰਦਾ ਪਾਣੀ ਖੜਾ ਹੈ, ਕੂੜਾ ਪਿਆ ਹੈ, ਲੋਕ ਬਹੁਤ ਪਰੇਸ਼ਾਨ ਨੇ, ਰਾਹਗੀਰਾਂ ਦਾ ਨੁਕਸਾਨ ਹੁੰਦਾ ਹੈ, ਲੋਕਾਂ ਨੂੰ ਸੱਟਾਂ ਵੀ ਲੱਗਦੀਆਂ ਨੇ। ਆਸ-ਪਾਸ ਦੇ ਦੁਕਾਨਦਾਰਾਂ ਦਾ ਵੀ ਬਹੁਤ ਨੁਕਸਾਨ ਹੋ ਰਿਹਾ ਹੈ, ਜਿਨ੍ਹਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ, ਸੰਬੰਧਿਤ ਵਿਭਾਗ ਤੋਂ ਔਰ ਚੁਣੇ ਹੋਏ ਨੁਮਾਇੰਦਿਆਂ ਤੋਂ ਇਹ ਅਪੀਲ ਕੀਤੀ ਹੈ ਕਿ ਇਸ ਨੂੰ ਛੇਤੀ ਰਿਪੇਅਰ ਕੀਤਾ ਜਾਵੇ ਜਾਂ ਇਸ ਨੂੰ ਨਵਾਂ ਬਣਾਇਆ ਜਾਵੇ, ਤਾਂ ਜੋ ਇੱਥੋਂ ਦੇ ਰਾਹਗੀਰਾਂ ਦੀ ਰਾਹ ਆਸਾਨ ਹੋ ਸਕੇ ਔਰ ਕਿਸੇ ਦਾ ਨੁਕਸਾਨ ਵੀ ਨਾ ਹੋਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।